ਖਡੂਰ ਸਾਹਿਬ ਦੀ ਸੀਟ ਇੱਕ ਹੌਟ ਸੀਟ ਨਹੀਂ, ਸਗੋਂ ਇੱਕ ਪੰਥਕ ਸੀਟ ਹੈ ਤੇ ਜਿਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਜੀਰਾ ਦੇ ਵੱਲੋਂ ਮੰਤਰੀ ਲਾਲਜੀਤ ਭੁੱਲਰ ਨੂੰ ਲੈ ਕੇ ਇੱਕ ਵੱਡੀ ਮੰਗ ਰੱਖੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੰਤਰੀ ਲਾਲਜੀਤ ਭੁੱਲਰ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀ ਪਾਰਟੀ ਜਿਹੜੀ ਕਿ ਪੂਰੀ ਨਸ਼ੇੜੀਆਂ ਦੀ ਪਾਰਟੀ ਹੈ। ਤੇ ਜਿਸ ਤੋਂ ਬਾਅਦ ਹੁਣ ਮੰਤਰੀ ਲਾਲਜੀਤ ਭੁੱਲਰ ਦੀਆਂ ਜਿਹੜੀਆਂ ਕਿ ਮੁਸ਼ਕਲਾਂ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਕਿ ਉਮੀਦਵਾਰ ਕੁਲਬੀਰ ਜੀਰਾ ਨੂੰ ਜਿਹੜਾ ਕਿ ਬਣਾਇਆ ਗਿਆ ਤੇ ਜਿਸ ਦੇ ਦੌਰਾਨ ਹੁਣ ਖਡੂਰ ਸਾਹਿਬ ਦੇ ਵਿੱਚ ਕੌਣ ਐਮਪੀ ਬਣੇਗਾ, ਇਸ ਦਾ ਫੈਸਲਾ ਚਾਰ ਜੂਨ ਨੂੰ ਹੋਵੇਗਾ, ਪਰੰਤੂ ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਕੁਲਬੀਰ ਜੀਰਾ ਦੇ ਵੱਲੋਂ ਖੁੱਲੇ ਚੈਲੰਜ ਦਿੱਤੇ ਜਾ ਰਹੇ ਨੇ, ਇੱਕ ਦੂਜੇ ਨੂੰ ਟੱਕਰ ਵੀ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਮੰਤਰੀ ਲਾਲਜੀਤ ਭੁੱਲਰ ਨੂੰ ਲੈ ਕੇ ਵੀ ਹੁਣ ਉਹਨਾਂ ਨੇ ਇੱਕ ਵੱਡੀ ਮੰਗ ਰੱਖ ਦਿੱਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕੁਲਬੀਰ ਜੀਰਾ ਦਾ ਹੋਰ ਕੀ ਕਹਿਣਾ।
ਆਪ ਵਾਲਿਆਂ ਦਾ ਐਮਐਲਏ ਮੰਤਰੀ ਜਿਹੜਾ ਲਾਲਜੀਤ ਭੁੱਲਰ ਆ, ਮੈਨੂੰ ਪੱਟੀ ਵਾਲਿਆਂ ਨੇ ਦੱਸਿਆ, ਕਹਿੰਦੇ ਸਾਡੇ ਵਾਲਾ ਕਹਿੰਦਾ ਮੈਂ ਨਸ਼ਾ ਖਤਮ ਕਰੂੰ, ਕਾਮਰੇਡ ਸਾਹਿਬ ਕਹਿੰਦਾ ਮੈਂ ਨਸ਼ਾ ਖਤਮ ਕਰੂੰ, ਤੇ ਮੈਂ ਕਿਹਾ ਕਰਤਾ? ਕਹਿੰਦੇ ਜੀ ਉਹਨੇ ਕੋਸ਼ਿਸ਼ ਬੜੀ ਕੀਤੀ ਪਰ ਹੋਇਆ ਨਹੀਂ। ਮੈਂ ਕਿਹਾ ਕਿਵੇਂ? ਕਹਿੰਦਾ ਆਪ ਹੀ ਪੀਣ ਲੱਗ ਪਿਆ, ਕਹਿੰਦਾ ਪੀ ਪੀ ਕੇ ਹੀ ਖਤਮ ਕਰ ਦੇਣਾ। ਮੈਂ ਇਸੇ ਕਰਕੇ ਮੰਗ ਰੱਖੀ ਆ ਕਿ ਡੋਪ ਟੈਸਟ ਹੋਣਾ ਚਾਹੀਦਾ, ਔਰ ਜਦੋਂ ਪਾਰਲੀਮੈਂਟ 'ਚ ਜਾਵੇ, ਜੇ ਸਾਫ਼ ਸੁਥਰਾ ਚਿਹਰਾ ਜਾਵੇਗਾ, ਬੁਲਾਰਾ ਜਾਵੇਗਾ, ਬੋਲਣ ਵਾਲਾ ਜਾਵੇਗਾ, ਤੁਹਾਡੀ ਗੱਲ ਰੱਖਣ ਵਾਲਾ ਜਾਵੇਗਾ, ਤਾਂ ਤਾਂ ਹੀ ਇਹ ਵਿਕਾਸ ਹੋ ਸਕਦੇ ਆ। ਆ ਭਲਾਈਪੁਰ ਸਾਹਿਬ ਨੇ ਕਿਹਾ ਕਿ ਜਿਹੜਾ ਪੰਜ ਕਰੋੜ ਰੁਪਈਆ ਇਹ ਐਮਪੀ ਨੂੰ ਆਉਂਦਾ, ਕੱਲਾ ਪੰਜ ਕਰੋੜ ਰੁਪਈਆ ਨਹੀਂ ਆਉਂਦਾਗਾ। ਐਮਪੀ ਚਾਹਵੇ ਤੇ ਸੌ ਕਰੋੜ ਰੁਪਈਆ ਲੈ ਕੇ ਆ ਜੇ, ਐਮਪੀ ਚਾਹਵੇ ਤੇ ਪੰਜ ਸੌ ਕਰੋੜ ਰੁਪਈਆ ਲੈ ਕੇ ਆ ਜੇ। ਆਪਦੇ ਚ ਜਾਨ ਚਾਹੀਦੀ ਐਮਪੀ ਚ ਕਿ ਐਮਪੀ ਕਿੰਨੇ ਕੁ ਜੋਗਾ ਹੈਗਾ। ਆ ਮੈਂ ਐਮਐਲਏ ਸੀ, ਆ ਰਾਣਾ ਜੀ ਨੂੰ ਪੁੱਛੋ, ਮੈਂ ਇਹਨਾਂ ਨੂੰ ਆਖਿਆ ਕਿ ਮੈਨੂੰ ਬਿਜਲੀ ਦੀ ਸਭ ਤੋਂ ਵੱਡੀ ਪ੍ਰੋਬਲਮ ਆ। ਇਹ ਕਹਿੰਦੇ ਬਿਜਲੀ ਦੀ ਪ੍ਰੋਬਲਮ ਆ ਤੇ ਮੈਂ ਕੀ ਕਰ ਸਕਦਾ? ਮੈਂ ਕਿਹਾ ਜੀ ਮੈਂ ਜੀਰੇ ਵਾਲਿਆਂ ਨਾਲ ਵਾਅਦਾ ਕੀਤਾ ਸੀ ਕਿ ਝਮੱਕਾ ਨਹੀਂ ਵੱਜਣ ਦੇਣਾ। ਇਹ ਕਹਿੰਦੇ ਇਹ ਚੰਗਾ ਵਾਅਦਾ ਕਿ ਝਮੱਕਾ ਨਹੀਂ ਵੱਜਣ ਦੇਣਾ। ਮੈਂ ਕਿਹਾ ਜੀ ਪੁਰਾਣੀਆਂ ਤਾਰਾਂ ਨੇ, ਪੁਰਾਣੇ ਖੰਭੇ ਆ, ਇਸ ਕਰਕੇ ਨਵੀਆਂ ਤਾਰਾਂ ਨਵੇਂ ਖੰਭੇ, ਜਿੱਥੇ ਸੌ ਦਾ ਟਰਾਂਸਫਾਰਮ ਆ ਉਸੇ ਦੋ ਸੌ ਦਾ ਕਰ ਦਿਓ, ਜਿੱਥੇ ਤਰੇਹਠ ਦਾ ਉੱਥੇ ਸੌ ਦਾ ਕਰ ਦਿਓ, ਜਿੱਥੇ ਪੱਚੀ ਦਾ ਉੱਥੇ ਤਰੇਹਠ ਦਾ ਕਰ ਦਿਓ। ਇਹ ਕਹਿੰਦੇ ਪੈਸੇ ਬੜੇ ਲੱਗਣਗੇ। ਮੈਂ ਕਿਹਾ ਜੀ ਫਿਰ ਤੁਹਾਨੂੰ ਤੁਹਾਨੂੰ ਮੰਤਰੀ ਕਾਹਦੇ ਲਈ ਬਣਾਇਆ? ਇਹਨਾਂ ਨੇ ਮਾਰੀ ਮੁੰਡੇ ਨੂੰ ਆਵਾਜ਼, ਕਹਿੰਦੇ ਯਾਰ ਬਾਕੀ ਦਾ ਪਤਾ ਨਹੀਂ, ਤੂੰ ਜੀਰੇ ਨੂੰ ਇੱਕ ਕੰਮ ਨਿਬੇੜਨ ਦਾ। ਅੱਠ ਕਰੋੜ ਰੁਪਈਆ ਮੈਂ ਕੱਲਾ ਬਿਜਲੀ ਲਈ ਲੈ ਕੇ ਗਿਆ ਐਮਐਲਏ ਹੁੰਦਿਆਂ। ਜੀਰੇ ਸ਼ਹਿਰ 'ਚ ਕਦੀ ਝਮੱਕਾ ਨਹੀਂ ਵੱਜਾਗਾ। ਟੋਟਲ ਤਾਰਾਂ, ਟੋਟਲ ਟਰਾਂਸਫਾਰਮ ਨਵੇਂ ਆ ਉੱਥੇ ਜਿੰਨੇ ਲੱਗੇ ਆ, ਜਿੰਨੇ ਖੰਭੇ ਲੱਗੇ ਆ ਸਭ ਨਵੇਂ ਲੱਗੇ ਆ, ਔਰ ਰਾਣਾ ਜੀ ਦੀ ਦੇਣ ਆ। ਔਰ ਇਸ ਕਰਕੇ ਭਰਾਓ ਤਕੜੇ ਹੋ ਜੋ, ਸਾਥ ਦਿਓ। ਤੁਸੀਂ ਤਾਂ ਯਾਰ ਮੈਨੂੰ ਐਮਪੀ ਬਣਾ ਦੇਣਾ, ਪਰ ਜਿਹੜਾ ਪੰਜ ਕਰੋੜ ਕਹਿ ਕੇ ਮੈਨੂੰ ਸ਼ਰਮਿੰਦਾ ਜਿਹਾ ਹੀ ਕਰਦੇ ਨੇ, ਤੇ ਮੈਂ ਪੰਜ ਕਰੋੜ 'ਚ ਪੰਜਾਹ ਲੱਖ ਤੁਹਾਨੂੰ ਦਊਂਗਾ ਤੇ ਡੇਢ ਸੌ ਪਿੰਡ ਆ ਤੁਹਾਡੇ ਕੋਲ।
ਸੁਣ ਲਓ, ਪੰਜਾਹ ਲੱਖ ਰੁਪਈਆ ਜੇ ਤੁਹਾਨੂੰ ਦਊਂਗਾ ਤਾਂ ਡੇਢ ਸੌ ਪਿੰਡ ਆ, ਸ਼ਹਿਰ ਨੇ, ਤੇ ਮੈਨੂੰ ਲੱਗਦਾ ਤੁਸੀਂ ਤਾਂ ਪੰਜਾਹ ਪੰਜਾਹ ਹਜ਼ਾਰ ਗਾਂਹ ਦਿਓਗੇ ਤੇ ਅੱਗੇ ਤੋਂ ਇਹਨਾਂ ਨੇ ਐਮਪੀ ਨੂੰ ਵੋਟਾਂ ਹੀ ਨਹੀਂ ਪਾਉਣੀਆਂ। ਇਹਨਾਂ ਨੇ ਕਹਿਣਾ ਪੈਸੇ ਤਾਂ ਦਿੱਤੇ ਹੀ ਕੋਈ ਨਹੀਂ, ਰੁਪਈਆ ਹੀ ਪੰਜਾਹ ਹਜ਼ਾਰ ਦਿੱਤਾ। ਇਸ ਕਰਕੇ ਫਿਕਰ ਨਾ ਕਰੋ, ਬਣਾ ਕੇ ਭੇਜੋ। ਮੈਂ ਆਪਦੇ ਬਾਪੂ ਦੀ ਜੇਬ ਚੋਂ ਅੱਠ ਕਰੋੜ ਕੱਢ ਸਕਦਾ, ਤੇ ਕਿਉਂ ਫਿਕਰ ਕਰਦੇ ਹੋ? ਜਦੋਂ ਤੁਸੀਂ ਮੈਨੂੰ ਦਿੱਲੀ ਭੇਜਤਾ ਤੇ ਤੁਹਾਡੇ ਨਾਲ ਵਾਅਦਾ ਕਰਦਾ ਕਿ ਬਾਬੇ ਬਕਾਲੇ ਵਾਲਿਓ, ਆਹ ਪੱਗ ਜਿਹੜੀ ਆ ਇਹ ਸ਼੍ਰੀ ਖਡੂਰ ਸਾਹਿਬ ਹਲਕੇ ਦੀ, ਪਾਰਲੀਮੈਂਟ ਹਲਕੇ ਦੀ ਪੱਗ ਆ, ਕਦੀ ਦਾਗ ਨਹੀਂ ਲੱਗਣ ਦਿੰਦਾ। ਇੱਕ ਇੱਕ ਮੰਗ ਤੁਹਾਡੀ ਪੂਰੀ ਕਰਾਂਗਾ।